ਨਿੱਕੀ ਚਿੜੀ ਤੇ ਚਤੁਰ ਕਾਂ ਦੀ ਦੋਸਤੀ, ਸਬਕ ਤੇ ਸਿਆਣਪ ਦੀ ਕਹਾਣੀ। ਇੱਕ ਵਾਰੀ ਦੀ ਗੱਲ ਹੈ, ਇੱਕ ਨਿੱਕੀ ਜਿਹੀ ਚਿੜੀ ਇੱਕ ਵੱਡੇ ਪੇੜ 'ਤੇ ਆਪਣਾ ਆਲ੍ਹਣਾ ਬਣਾ ਕੇ ਰਹਿੰਦੀ ਸੀ। ਉਹ ਪੇੜ ਪਿੰਡ ਦੇ ਬਾਹਰ ਸੀ, ਜਿੱਥੇ ਹਰਿਆਲੀ, ਠੰਡੀ ਛਾਂ ਤੇ ਸਵੇਰ ਦੀ ਮਿੱਠੀ ਚਹਿਕ ਹਰ ਕਿਸੇ ਦਾ ਦਿਲ ਖੁਸ਼ ਕਰ ਦਿੰਦੀ ਸੀ। ਇੱਕ ਦਿਨ ਉਸੇ ਪੇੜ 'ਤੇ ਇੱਕ ਕਾਲਾ ਚਮਕਦਾ ਕਾਂ ਆ ਕੇ ਬੈਠ ਗਿਆ। ਚਿੜੀ ਡਰ ਗਈ, ਕਿਉਂਕਿ ਉਹ ਸਮਝਦੀ ਸੀ ਕਿ ਕਾਂ ਸਿਰਫ਼ ਸ਼ਰਾਰਤ ਕਰਦੇ ਨੇ। ਕਾਂ: ਡਰ ਨਾ ਭੈਣ, ਮੈਂ ਤੇਰੇ ਆਲ੍ਹਣੇ ਨੂੰ ਕੁਝ ਨਹੀਂ ਕਰਾਂਗਾ। ਮੈਂ ਇੱਥੇ ਆਇਆ ਹਾਂ ਦੋਸਤੀ ਕਰਨੀ ਹੈ। ਚਿੜੀ: ਤੁਸੀਂ ਪੱਕਾ ਦੋਸਤ ਬਣੋਗੇ? ਕੋਈ ਨੁਕਸਾਨ ਨਹੀਂ ਕਰੋਗੇ? ਕਾਂ, ਹੱਸ ਕੇ, ਜੋ ਦੋਸਤੀ ਕਰਦਾ, ਉਹ ਖ਼ਿਆਲ ਵੀ ਰੱਖਦਾ। ਹੌਲੀ-ਹੌਲੀ ਚਿੜੀ ਤੇ ਕਾਂ ਦੋਸਤ ਬਣ ਗਏ। ਚਿੜੀ ਆਪਣੀ ਖੁਰਾਕ ਦੇ ਦਾਣੇ ਵੀ ਕਾਂ ਨਾਲ ਵੰਡ ਲੈਂਦੀ ਸੀ। ਕਾਂ ਵੀ ਆਪਣੇ ਵਾਲੇ ਛੋਟੇ ਟੋਭੇ ਤੋਂ ਚਿੜੀ ਲਈ ਚੁੰਝ ਵਿੱਚ ਪਾਣੀ ਭਰ ਲਿਆਉਂਦਾ। ਇੱਕ ਦਿਨ ਬਹੁਤ ਤੇਜ਼ ਹਨੇਰੀ ਆ ਗਈ। ਚਿੜੀ ਦਾ ਆਪਣਾ ਆਲ੍ਹਣਾ ਟੁੱਟਣ ਵਾਲਾ ਹੋ ਗਿਆ। ਉਸਦੇ ਛੋਟੇ ਬੱਚੇ ਅੰਦਰ ਸੀ। ਉਹ ਘਬਰਾ ਕੇ ਚੀਖੀ। ਚਿੜੀ: ਕਾਂ ਵੀਰ, ਮੇਰਾ ਆਲ੍ਹਣਾ ਡਿੱਗ ਜਾਵੇਗਾ, ਮੇਰੇ ਬੱਚੇ! ਕਾਂ, ਫੁਰਤੀ ਨਾਲ, ਤੂੰ ਹੌਸਲਾ ਰੱਖ, ਮੈਂ ਹੁਣੇ ਮਦਦ ਕਰਦਾ। ਕਾਂ ਉੱਡਿਆ, ਪਿੰਡ ਵੱਲ ਗਿਆ। ਸੁੱਕੀਆਂ ਟਾਹਣੀਆਂ, ਨਰਮ ਰੂੰ ਤੇ ਮੋਟੀ ਘਾਹ ਆਪਣੀ ਚੁੰਝ 'ਚ ਰੱਖ ਕੇ ਲਿਆਇਆ। ਕਾਂ: ਇਹ ਲੈ, ਅਸੀਂ ਇਸਨੂੰ ਮਜ਼ਬੂਤ ਕਰਾਂਗੇ। ਦੋਵੇਂ ਮਿਲ ਕੇ ਆਲ੍ਹਣਾ ਦੁਬਾਰਾ ਬੰਨ੍ਹਦੇ ਨੇ। ਕਾਂ ਨੇ ਇੱਕ ਆਰਗੈਨਿਕ ਟ੍ਰਿਕ ਵਰਤੀ। ਉਸਨੇ ਟਰੀ ਰੇਜ਼ਿਨ ਵੀ ਲਿਆਇਆ, ਆਲ੍ਹਣੇ ਦੇ ਬੇਸ 'ਤੇ ਲਗਾ ਦਿੱਤਾ ਤਾਂ ਜੋ ਉਹ ਸਟਿਕ ਕਰ ਜਾਵੇ। ਕਾਂ: ਹੁਣ ਇਹ ਆਲ੍ਹਣਾ ਮੀਂਹ, ਹਨੇਰੀ ਸਭ ਝੱਲ ਲਵੇਗਾ। ਚਿੜੀ: ਤੂੰ ਤਾਂ ਸੱਚਮੁੱਚ ਸਿਆਣੇ ਤੇ ਮਿਹਰਬਾਨ ਹੋ। ਹਨੇਰੀ ਰੁਕਦੀ, ਸੂਰਜ ਚਮਕਦਾ, ਚਿੜੀ ਤੇ ਬੱਚੇ ਸੇਫ ਸੀ। ਉਹਨਾਂ ਦੀ ਖੁਸ਼ੀ ਦੇਖ ਕੇ ਕਾਂ ਨੂੰ ਵੀ ਦਿਲੀ ਸਕੂਨ ਮਿਲਿਆ। ਚਿੜੀ: ਅੱਜ ਮੈਨੂੰ ਸਮਝ ਆਇਆ ਕਿ ਹਰ ਕੋਈ ਕਾਲਾ ਦਿਲ ਤੋਂ ਮਾੜਾ ਨਹੀਂ ਹੁੰਦਾ ਤੇ ਹਰ ਕੋਈ ਸੋਹਣਾ ਦਿਲੋਂ ਚੰਗਾ ਨਹੀਂ ਹੁੰਦਾ। ਅਸਲੀ ਸੋਹਣੀ ਚੀਜ਼ ਦਿਲ ਦੀ ਸਿਆਣਪ ਹੈ। ਕਾਂ: ਤੇਰੀ ਦੋਸਤੀ ਦਾ ਮਤਲਬ ਸਿਰਫ਼ ਅਟੈਚ ਹੋਣਾ ਨਹੀਂ, ਸਪੋਰਟ ਕਰਨਾ ਹੁੰਦਾ। ਇਸ ਤਰ੍ਹਾਂ ਦੋਵੇਂ ਦੋਸਤ ਹਮੇਸ਼ਾ ਇੱਕ ਦੂਜੇ ਦਾ ਸਾਥ ਦਿੰਦੇ ਰਹੇ। ਸਿਆਣਪ ਪੰਖਾਂ 'ਚੋਂ ਨਹੀਂ, ਦਿਲ 'ਚੋਂ ਹੁੰਦੀ ਏ। ਸ਼ੇਅਰ ਕਰੋ ਤੇ ਸਬਕ ਫੈਲਾਓ।